ਗਰਨਾ ਸੌਰੰਜੀ ਸਿੰਘ ਪਿਤਾ ਜੀ ਦਾ ਨਾਮ ਭਾਈ ਨਾਲ ਸਿੰਘ ਜੀ ਮੈਂ ਰਜੀਦਪੁਰ ਦਾ ਰਹਿਣ ਵਾਲਾ ਆਂ ਅਹੀ ਰਾਤੀ ਬਾਹਰ ਸੁੱਤੇ ਦੇ ਹੀ ਆਂ ਤੇ 10 ਵਜੇ ਅਹੀ ਸੁੱਤੇ ਆਂ ਬਾਹਰ ਸਾਰੇ ਗੇਟ ਗੁੱਡ ਬੰਦ ਕਰਕੇ ਉਹਦੇ ਬਾਅਦ ਮੈਂ ਸਵੇਰੇ ਪੌਣੇ 3 ਵਜੇ ਉੱਠ ਕੇ ਅੰਦਰ ਆਇਆ ਕਮਰਾ ਖੁੱਲੇ ਆ ਤੇ ਅੰਦਰ ਕਮਰੇ ਦੇ ਵਿੱਚ ਸਾਰਾ ਮੇਰੇ ਉੱਤੇ ਚੱਕਰ ਆ ਕੇ ਬੂਹਾ ਖੁੱਲੇ ਦਿੰਦਾ ਸਾਰੇ ਬਤਕੀਆਂ ਜਗੜੀਆਂ ਪੱਕੇ ਚੱਲਣ ਦੇ ਅੰਦਰ ਰੇਨਾ ਖਲਾਰਾ ਪਿਆ ਦਾ ਦੇਖ ਕੇ ਮੇਰਾ ਦਿਮਾਗ ਵਿੱਚ ਚੱਕਰ ਆ ਗਿਆ ਮੈਂ ਪਹਿਲਾਂ ਬਿਮਾਰ ਆਮੀ ਆ ਮੈਂ ਬੜੀ ਮੁਸ਼ਕਲ ਉੱਠਿਆ ਉੱਠ ਕੇ ਫਿਰ ਮੈਂ ਆ ਕੇ ਆਪਣੀ ਮਿਸਰੀ ਨੂੰ ਉਠਾਇਆ ਪਈ ਉੱਠ ਵੀ ਕੀ ਹੋਇਆ ਤੂੰ ਰੱਦ ਕੀ ਕਰਦੀ ਰਹੀ ਹੈ ਕਦੀ ਮੈਂ ਕੁਝ ਨਹੀਂ ਕੀਤਾ ਵੇਖਾਂ ਦੇ ਸਾਰੇ ਕੱਪੜੇ-ਕੁਪੜੇ ਖੋਲੇ ਦੇ ਇਹ ਵਿਚਰੀ ਨੇ ਰੋਣਾ ਸ਼ੁਰੂ ਕਰ ਦਿੱਤਾ ਆ ਮੁੜ ਕੇ ਹੀ ਉੱਠੇ ਆ ਅੰਦਰ ਵਖਿਆ ਸਾਰਿਆਂ ﺍﻟमारीਆਂ ﺍﻟअलमोरੀਆਂ ਸਭ ਤੋੜ ਦਿੱਤੀਆਂ ਮੇਰੇ ਉਧਰੋਂ ਬੈਗ ਚੋਂ ਪੈਸੇ ਕੱਢੇ ਤੇ ਅੰਦਰ ਜਿੰਨਾ ਸਾਰਾ ਗਹਿਣਾ ਲਟਾ ਸਾਰਾ ਤੋੜ ਤਾਰ ਕੇ ਸਾਰੇ ਲਗੇ ਜਿਹੜੇ ਪੈਸੇ ਹੈਗੇ ਉਹ ਕਮੇਟੀ ਨੇ ਕੱਲ ਕਮੇਟੀ ਲਈ ਸੀ ਗੱਲ ਇਹਨਾਂ ਦੇ ਦੁਪਹਿਰ ਦੇ ਟਾਈਮ ਰਾਤ ਨੂੰ ਕਮੇਟੀ ਨੇ 2 ਲੱਖ ਰੁਪਏ ਕਮੇਟੀ ਲਈਆ ਦੁਪਹਿਰੀ ਤੇ ਰਾਤ ਨੂੰ ਇਹ ਕੰਮ ਹੋ ਗਿਆ ਮੈਂ ਟਿਕਟਾਂ ਵਾਸਤੇ ਬਾਹਰ ਜਾਣਾ ਪਰਨ ਸਾਡੇ ਆ ਅਜਿਹੇ ਰਿਸਪੌਂਸ ਮੈਟਿਕ ਦਾ ਅਸੀਂ 2 ਲੱਖ ਰੁਪਏ ਆਪਣੇ ਭਰਾ ਕੋਲ ਲੈ ਕੇ ਆਏ ਹਾਂ ਉਹ ਮੈਂ ਅੰਦਰ ਬੈਗ ਚ ਰੱਖਿਆਦਾ ਹੈਗਾ ਉਹ ਵੀ ਕੱਢ ਕੇ ਲੈ ਗਏ ਸਾਡੇ ਕੋਲ 4 ਲੱਖ ਦਾ ਨੁਕਸਾਨ ਕੋਈ 6 6.5 ਟੋਲੇ ਸੋਨਾ ਨਾ ਜਾ ਲੱਗੇ ਕੱਢ ਕੇ ਪਾਰਾ ਇਹ ਕੂਏ ਕੋ ਚੱਲਦਾ ਪਿਆ কুলਰ ਚੱਲਦਾ ਪਿਆ ਇਹ ਫਰਡ ਪੱਕਾ ਚੱਲਦਾ ਪਿਆ ਇਹ ਦਰਵਾਜ਼ਾ ਹੀ ਬੰਦ ਕੀਤਾਦਾ ਨਹੀਂ ਜਿਹੜੇ ਸੀਦੇ ਆ ਉਹ ਬੋਲੇ ਸੀਸੇ ਲੱਗੇਦੇ ਆ ਸਾਨੂੰ ਇੱਕ ਮਸਾ ਹੀ ਆਵਾਜ਼ ਨਹੀਂ ਆਈ ਬਾਦ ਬਤੀਆਂ ਜਗਾ ਕੇ ਪਤਾ ਨਹੀਂ ਕਿੰਨੀ ਥੇ ਲੱਗੇ ਰਹੇ ਆ ਪਿੱਛੋਂ ਆਇਆ ਬਾਰੀ ਥੋੜੀ ਆ ਕਹਿੰਦਾ ਦਰਵਾਜ਼ਾ ਥੋੜਿਆ ਅੰਦਰ ਬੜੇ ਸਾਨੂੰ ਮਾਸਾ ਆਵਾਜ਼ ਨਹੀਂ ਆਈ ਕਿਤੇ ਮੈਂ ਸਾਰਾ ਰਾਤੀ ਸਵੇਰੇ ਤਿੰਨ ਵੇ ਗਿਆ ਜਾ ਕੇ ਰਿਪੋਰਟ ਕਰਕੇ ਆਇਆ ਪੁਲਿਸ ਨੂੰ ਰਿਪੋਰਟ ਕੀਤੀ ਆ ਪੁਲਿਸ ਨੂੰ ਸਭ ਕੁਝ ਕਰਕੇ ਉਹਨਾਂ ਦੇ ਦਿਖਵਾ ਕੇ ਆਇਆ ਸਭ ਉਹ ਅੱਗੇ ਉਹ ਚੈੱਕ ਵੀ ਕਰ ਗਏ ਆ ਮੁੜ ਕੇ ਦੇਖੋ ਕੀ ਹੁੰਦਾ 6 6:30 ਤੋਂ ਲੈ ਸੋਨਾ ਲਾ ਲਓ 2 ਲੱਖ ਰੁਪਏ ਕਮੇਟੀ ਦਾ ਤੇ 2 ਲੱਖ ਮੇਰਾ ਕੈਸ਼ 4 ਲੱਖ ਰੁਪਏ ਸਾਡਾ ਇਹ ਨਗਦੇ ਚੁੱਕ ਕੇ ਲਏ ਆ ਕੋਈ 18000 ਰੁਪਏ ਨੇ ਅਲੱਗ ਰੱਖਦੇ ਕੈਬਲ ਮਾਨ ਵਾਸਤੇ ਉਹ ਵੀ ਚੁੱਕ ਲੈ ਗਏ ਮੈਨੂੰ ਚਾਹੀਦਾ ਹੋਰ ਕੀ ਆ ਸਾਡੇ ਹੈ ਇੱਥੇ ਕੋਈ ਲੋਕਲ ਹੀ ਬੰਦਾ ਕੋਈ ਚੋਰ ਫੜੇ ਜਾ ਚੋਰ ਫੜੇ ਜਾਣੇ ਚਾਹੀਦੇ ਆ ਲੋਕਲ ਬੰਦਾ ਜਿਹਨੂੰ ਸਾਰਾ ਭੇਤੀ ਹੋਣਾ ਦਿਨ ਮੇਰੇ ਘਰ ਦਾ ਇੱਕ ਇੱਕ ਚੀਜ਼ ਦਾ ਪਤਾ ਜੇ ਮੇਰੇ ਇਹਨੇ ਕਮੇਟੀ ਕਿੱਥੇ ਰੱਖਦੀ ਆ ਸੋਨਾ ਕਿੱਥੇ ਰੱਖਿਆ ਦਾ ਪੈਕ ਇਹਦਾ ਮਤਲਬ ਪਿੰਡ ਦਾ ਬੰਦਾ ਕੋਈ ਭੇਤੀ ਬੰਦਾ ਹੀ ਆ ਉਹ ਬੰਦਾ ਫੜਿਆ ਜਾਣਾ ਚਾਹੀਦਾ ਇਹਦੇ ਵਿੱਚ ਅਸੀਂ ਮੌਕਾ ਦੇਖਿਆ ਜੀ ਆ ਕੇ ਸਰਦਾਰ ਜੀ ਸੁਣਨਦ ਕਰੇ ਚੋਰੀ ਹੋਈ ਆ ਜਿਹੜੀ ਕਿ ਬਾਹਰ ਫੂਲਦੇ ਵਿੱਚ ਵੇੜੇ ਚ ਸੁੱਤੇ ਸੀਗੇ ਤੇ ਮੌਕੇ ਦੇ ਮੁਤਾਬਕ ਦੇਖਣ ਚੰਨੀ ਕਲ ਸਮਝ ਆਉਂਦੀ ਹੈ ਕਿ ਚੋਰ ਪਿਛਲੇ ਪਾਸੇੋਂ ਝਾੜੀ ਪਾੜ ਕੇ ਅੰਦਰ ਵੜਿਆ ਤੇ ਉਹਨਾਂ ਨੇ ਮਤਲਬ ਕਿ ਜਿਸ ਤਰ੍ਹਾਂ ਆਇਡੈਂਟੀਫਾਈਡ ਲੋਕੇਸ਼ਨ ਦੇ ਉੱਤੇ ਹੀ ਉਹਨਾਂ ਨੇ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਕਮੇਟੀਆਂ ਦੇ 2 ਲੱਖ ਰੁਪਏ ਸੀਗੇ ਉਹ ਲੈ ਲਏ ਆ ਔਰ ਬਾਕੀ ਇਹਨਾਂ ਦਾ ਜਿਹੜਾ ਲਾਇਸੈਂਸੀ ਰਿਵਾਲਵਰ ਸੀ ਉਹ ਹੋ ਗਿਆ ਇੱਕ ਨਵਾਂ ਫੋਨ ਸੀਗਾ ਉਹ ਸਾਹਮਣੇ ਪਿਆ ਸੀ ਬਲਕਿ ਉਹਨੂੰ ਨਹੀਂ ਛੇੜਿਆ ਹੁਣ ਗੋਲਡ ਵੀ ਉਹਨਾਂ ਦਾ ਕਰੀ ਸੇਫ ਹੈਗਾ ਤੇ ਦੇਖ ਲਿਆ ਬਾਕੀ ਟੈਕਨੀਕਲ ਤਰੀਕੇ ਨਾਲ ਐਨਲਿਸਿਸ ਕਰ ਰਹੇ ਆਂ ਔਰ ਬਹੁਤ ਜਲਦੀ ਅਸੀਂ ਚੋਰਾਂ ਨੂੰ ਫੜਨ ਚ ਪਾਉਂਦੇ ਤੇ ਬਾਕੀ ਕੋਈ ਕਰਨੀ ਨੁਕਸਾਨ ਚੋਰੀ ਤੇ ਚੋਰੀ ਅਸੀਂ ਵੱਡੇ ਵੀ ਚੁੱਤੀ ਤੇ ਅਸੀਂ ਬੰਦੀ ਕਰਦੇ ਜੰਮ